ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ?
ਵਧੀਆ ਹੈ, ਠੀਕ ਠਾਕ ਵਧੀਆ ਹੈ।
ਕਿੱਦਾਂ? ਚਲੋ ਵਧੀਆ ਰਿਹਾ।
ਹਾਂਜੀ।
ਕਿਵੇਂ ਰਿਹਾ ਪਿਛਲਾ ਵੀਡੀਓ ਫਿਰ?
ਵੇਖ ਗਈਆਂ ਉਸੇ ਵੇਲੇ ਸਾਡੀ।
ਵੇਖਿਆ ਮਾਲ?
ਹਾਂਜੀ।
ਅੱਜ ਕਿੰਨੀ ਆ?
ਦੋਵੇਂ ਜੀ।
ਗੱਭਣਾਂ ਹੀ ਆ?
ਨਹੀਂ, ਸੂਈਆਂ ਆਵੇ ਬੱਚੇ।
ਅੱਛਾ ਚਲੋ ਦੱਸੋ ਫਿਰ ਇਹਦੇ।
ਹਾਂਜੀ।
ਇਹ ਸੂਆ ਜੀ?
ਇਹਦੇ ਪਹਿਲਾ ਮੂੰਹੋਂ ਛਿੱਗੀ।
ਅੱਛਾ, ਪਹਿਲਾ ਸੂਆ।
ਹਾਂਜੀ।
ਲਓ ਜੀ, ਪਹਿਲਾ ਸੂਆ, ਦੋ ਦੰਦ ਨਹੀਂ, ਛੇ ਦੰਦ ਹਨਾ?
ਉਹਦਾ ਪਰੇ। ਹਾਂਜੀ।
ਛੇ ਦੰਦ ਆ। ਲਓ ਜੀ ਵੇਖੋ, ਛੇ ਦੰਦ ਆ। ਆ ਦੇਖੋ, ਤੇ ਕਿੰਨਾ ਦੁੱਧ ਆ ਬਾਈ ਜੀ?
ਦੁੱਧ ਤੇਰਾਂ ਕਿਲੋ।
ਸਹੀ ਬਿਲਕੁਲ। ਆ ਜਾਓ ਲਿਆਓ।
ਹਾਂਜੀ, ਕੰਡੇ ਚਾੜਵਾ।
ਝੁੰਗੀ ਕਹਿੰਦੇ ਝੁੰਗੀ?
ਹਾਂਜੀ। ਇਹਦੀ ਉਹ ਵੱਛੀ ਡੱਬੀ।
ਇਹ ਡੱਬੀ ਵੱਛੀ ਆ, ਆ ਵੱਛੀ ਹੁੰਦੀ ਹੈ ਨਾ।
ਹਾਂਜੀ।
ਚਵਾ ਚੋ ਵਧੀਆ।
ਸਵਾਹ ਵਧੀਆ ਹੈ।
ਹਾਂਜੀ ਬੋਲੋ।
ਪੰਤਾਲੀ ਹਜ਼ਾਰ।
ਕਿੰਨੇ ਦੀ? ਇੱਕੋ ਹੀ ਗੱਲ ਹੈ।
ਦੋ ਘੱਟ ਚਾਲੀ ਦੇ ਦਾਂਗੇ। ਦੋ ਘੱਟ ਚਾਲੀ ਦੇ ਦਾਂਗੇ।
ਚਲੋ ਠੀਕ ਆ, ਜਾਣ ਦੋ ਬਸ ਠੀਕ ਆ।
ਹਾਂ ਨਾ।
ਇਹ ਇਹ ਵੀ ਸੂਈ ਹੈ ਨਾ? ਇਹ ਲਾਲ ਵੱਛੀ ਇਹਦੀ?
ਇਹ ਵੀ ਸੂਈ ਹੈ। ਇਹਦਾ ਵੱਛਾ ਹੀ ਲਾਲ।
ਲਾਲ ਰੰਗ ਦਾ ਵੱਛਾ ਜੀ।
ਇਹ ਚਾਰ ਦੰਦ ਜੇ ਮੂੰਹ।
ਇਹ ਚਾਰ ਦੰਦ। ਦੁੱਧ ਕਿੰਨਾ ਜੀ?
ਹਾਂਜੀ। ਇੱਕੋ ਵੀ ਤੇਰਾਂ ਕਿਲੋ ਹੋਊਗਾ।
ਤੇਰਾਂ ਕਿਲੋ ਦੁੱਧ ਆ ਜੀ ਇਹਦੇ ਕੋਲ, ਵੇਖੋ ਜੀ।
ਪੰਜਾਂ ਦਿਨਾਂ ਦੀ ਸੂਈ ਹੈ।
ਵਾਹ, ਵੈੜ ਵੀ ਬਹੁਤ ਸੋਹਣੀ ਆ, ਦੇਖੋ ਕਰਾਂ ਦੇ ਚੁਆਈ ਚੋ ਵੀਰੇ ਮੇਰਾ ਹੈ ਵਧੀਆ।
ਦਵਾਈ ਓਕੇ, ਠੰਡੀ ਸੀਲ।
ਨਹੀਂ ਠੀਕ ਆ, ਆ ਜਾ, ਲੈ ਲੈ ਚੱਲੋ ਚਲੋ ਬਸ ਠੀਕ ਆ। ਸੋਹਣੀ ਆ ਵੈੜਾਂ ਤੋਂ ਰੇਟ ਤੁਹਾਡਾ ਬਿਲਕੁਲ ਜਾਇਜ਼ ਹੀ ਆ। ਤੇ ਵੀਰੇ ਇਹਦੀ ਫਿਰ
ਇਹਦਾ ਭਾਈ ਪੰਤਾਲੀ ਹਜ਼ਾਰ।
ਇਹ ਪੰਤਾਲੀ ਹਜ਼ਾਰ। ਇਹ ਕਿੰਨੇ ਦੀ?
ਹਾਂਜੀ। ਹਾਂ ਨਾ, ਤਰਤਾਲੀ ਦੇ ਦਾਂਗੇ।
ਚਲੋ ਠੀਕ ਆ, ਬਸ ਦੋ ਹੀ ਹੈ ਵੈੜ ਹਨਾ।
ਹਾਂਜੀ। ਹਾਂਜੀ।
ਦੇਖੋ ਜੀ, ਬਹੁਤ ਸੋਹਣਾ ਰੇਟ ਕੀਤਾ ਵੀਰ ਨੇ, ਪਰ ਮੇਰਾ ਵੀਰ ਇੱਥੇ ਆ ਕੇ ਤੁਮ ਵੈੜਾਂ ਚੈੱਕ ਕਰਕੇ ਚੁਆਈ ਕਰਕੇ ਹਨਾ ਜੀ।
ਹਾਂਜੀ।
ਬੋਲੋ ਨੰਬਰ ਜੀ।
ਚੁਰਾਸੀ ਦੋ ਪਝੱਤਰ ਜ਼ੀਰੋ ਬਾਹਠ ਸੈਂਤੀ।
ਇੱਕ ਵਾਰੀ ਫਿਰ ਬੋਲੋ।
ਚੁਰਾਸੀ ਦੋ ਪਝੱਤਰ ਜ਼ੀਰੋ ਬਾਹਠ ਸੈਂਤੀ।
ਪਿੰਡ ਤੁਹਾਡਾ?
ਮੈਸਮਪੁਰ ਕਲਾਂ, ਅੰਮ੍ਰਿਤਸਰ।
ਜ਼ਿਲ੍ਹਾ? ਤਹਿਸੀਲ ਬਾਬਾ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।